ਕੁੰਵਰ ਵਿਜੇ ਪ੍ਰਤਾਪ ਨੂੰ ਵੀ, ਕੁੰਵਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ, ਉਹਨਾਂ ਨੂੰ ਵੀ ਪਾਰਟੀ ਚੋਂ ਪਾ- ਤੇ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ?
ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ
ਜੇ ਕੋਈ ਕੰਮ ਕਰਦਾ ਨਹੀਂ, ਜੇ ਨਹੀਂ ਕਰਦਾ ਨਹੀਂ।
ਦੇਖੋ, ਮੈਂ ਫੇਰ ਕੁੰਵਰ ਵਿਜੇ, ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ, ਮੈਂ ਦੂਸਰੇ ਵਿਅਕਤੀ ਨੋ, ਉਹ ਸੁਖਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ।
ਕਿਉਂਕਿ ਕੱਲ ਸੁਖਪਾਲ ਖਹਿਰਾ ਮਿਲ ਕੇ ਗਏ।
ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ। ਕੁੰਵਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ 'ਚ ਜਾਣ ਦਾ ਫੈਸਲਾ ਲਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ 'ਚ ਵੀ ਆ ਸਕਦੇ ਸਨ। ਇਹ ਆਪਣੇ ਨਿੱਜੀ ਫੈਸਲੇ ਹਨ। ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ, ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਹੈ। ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇਂ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ, ਕਿਹੜੀ ਸਮੇਂ ਕੀ ਹਿੱਟ ਕਰਨਾ, ਅਗਰ ਇਹ ਸਮਝ ਜਾਏਗਾ, ਉਹ ਚੰਗਾ ਰਾਜਨੇਤਾ ਔਰ ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ, ਬੀ it anybody. ਸੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ, ਘਾਗ ਲੀਡਰ ਸਨ, ਜਿਨ੍ਹਾਂ ਨੇ ਕਈ ਕਈ ਸਾਲ ਇਸ Punjab 'ਚ ਆਪਣੀ ਪੈਂਠ ਬਣਾ ਕੇ ਰੱਖੀ, ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ। ਅੱਜ ਕੱਲ੍ਹ ਤਾਂ ਫਿਰ ਸਾਰਾ ਕੰਮ ਠੀਕ ਹੀ ਹੈ।
ਕੁੰਵਰ ਵਿਜੇ ਪ੍ਰਤਾਪ ਨੂੰ ਵੀ, ਕੁੰਵਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ, ਉਹਨਾਂ ਨੂੰ ਵੀ ਪਾਰਟੀ ਚੋਂ ਪਾ- ਤੇ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ?
ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ।
ਜੇ ਕੋਈ ਕੰਮ ਕਰਦਾ ਨਹੀਂ, ਜੇ ਨਹੀਂ ਕਰਦਾ ਨਹੀਂ।
ਦੇਖੋ, ਮੈਂ ਫੇਰ ਕੁੰਵਰ ਵਿਜੇ, ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ, ਮੈਂ ਦੂਸਰੇ ਵਿਅਕਤੀ ਨੋ, ਉਹ ਸੁਖਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ।
ਕਿਉਂਕਿ ਕੱਲ ਸੁਖਪਾਲ ਖਹਿਰਾ ਮਿਲ ਕੇ ਗਏ।
ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ। ਕੁੰਵਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ 'ਚ ਜਾਣ ਦਾ ਫੈਸਲਾ ਲਿਆ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਉਦੋਂ ਕਾਂਗਰਸ 'ਚ ਵੀ ਆ ਸਕਦੇ ਸਨ। ਇਹ ਆਪਣੇ ਨਿੱਜੀ ਫੈਸਲੇ ਹਨ। ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ, ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਹੈ। ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇਂ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ, ਕਿਹੜੀ ਸਮੇਂ ਕੀ ਹਿੱਟ ਕਰਨਾ, ਅਗਰ ਇਹ ਸਮਝ ਜਾਏਗਾ, ਉਹ ਚੰਗਾ ਰਾਜਨੇਤਾ ਔਰ ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ, ਬੀ it anybody. ਸੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ, ਘਾਗ ਲੀਡਰ ਸਨ, ਜਿਨ੍ਹਾਂ ਨੇ ਕਈ ਕਈ ਸਾਲ ਇਸ Punjab 'ਚ ਆਪਣੀ ਪੈਂਠ ਬਣਾ ਕੇ ਰੱਖੀ, ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ। ਅੱਜ ਕੱਲ੍ਹ ਤਾਂ ਫਿਰ ਸਾਰਾ ਕੰਮ ਠੀਕ ਹੀ ਹੈ।